Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਦੇ ਚਰਨਾਂ ਵਿੱਚ ਭਾਈ ਸਾਹਿਬ ਭਾਈ ਸਰਵਣ Singh ਜੀ ਫੱਲੇਵਾਲ ਜੀ ਦੇ ਜੀਵਨ ਦੀ ਇੱਕ ਘਟਨਾ ਸਾਂਝੀ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ ਕਿ ਭਾਈ ਰਣਧੀਰ Singh ਜੀ ਤੇ ਭਾਈ ਸਰਵਣ Singh ਜੀ ਫੱਲੇਵਾਲ ਆਪਣੇ ਕੁਝ ਖਾਲਸਾਈ ਸੰਗਤ ਦੇ ਨਾਲ ਜਥੇ ਦੇ ਰੂਪ ਵਿੱਚ ਅੰਬਾਲਾ ਛਾਉਣੀ ਜਾ ਰਹੇ ਸਨ। ਅੰਬਾਲਾ ਸਟੇਸ਼ਨ ਤੇ ਉਤਰਨ ਤੇ ਇਸ ਪ੍ਰਕਾਰ ਦਾ ਅਲੌਕਿਕ ਵਰਤਾਰਾ ਵਰਤਿਆ ਕਿ ਸਾਰਾ ਜਥਾ ਵਿਚਾਰ ਵਟਾਂਦਰਾ ਕਰ ਰਿਹਾ ਸੀ ਕਿ ਹੁਣ ਛਾਉਣੀ ਕਿਵੇਂ ਜਾਇਆ ਜਾਏ। Singh ਹਾਲੇ ਛਾਉਣੀ ਜਾਣ ਦੀ ਤਿਆਰੀ ਕਰ ਹੀ ਰਹੇ ਸਨ ਕਿ ਇੰਨੇ ਨੂੰ ਉਚੇਰੀ ਅਵਸਥਾ ਦੇ ਮਾਲਕ ਭਾਈ ਸਰਵਣ Singh ਫੱਲੇਵਾਲ ਦੀ ਸਮਾਧੀ ਲੱਗ ਗਈ। ਉਹ ਉੱਥੇ ਹੀ ਖੜ੍ਹੇ ਖੜੋਤੇ ਸਮਾਧੀ ਸਥਿਤ ਹੋ ਗਏ। ਉਹਨਾਂ ਨੂੰ ਕੋਈ ਸੁੱਧ ਨਾ ਰਹੀ ਸਮੇਂ ਤੇ ਸਥਾਨ ਦੀ। ਇਤਫਾਕੀ ਤੌਰ ਤੇ ਜਿੱਥੇ ਭਾਈ ਸਾਹਿਬ ਜੀ ਖੜ੍ਹੇ ਸਨ, ਉੱਥੇ ਰੇਲਵੇ ਟਿਕਟਾਂ ਕੱਟਣ ਦੀ ਤਾਕੀ ਸੀ, ਭਾਵ ਛੋਟੀ ਖਿੜਕੀ ਸੀ। ਜਿਸ ਵਕਤ ਭਾਈ ਸਾਹਿਬ ਜੀ ਉੱਥੇ ਖੜ੍ਹੇ ਸਨ, ਉਸ ਸਮੇਂ ਤੇ ਉੱਥੇ ਕੋਈ ਵੀ ਨਹੀਂ ਸੀ, ਪਰ ਜਦੋਂ ਸਟੇਸ਼ਨ ਤੇ ਦੂਜੀ ਟ੍ਰੇਨ ਆਈ, ਉਸੇ ਵਕਤ ਉਸ ਖਿੜਕੀ ਤੇ ਭੀੜ ਲੱਗ ਗਈ। ਪਰ ਭਾਈ ਸਾਹਿਬ ਨੂੰ ਕੋਈ ਪਤਾ ਨਹੀਂ ਸੀ ਕਿ ਆਸ-ਪਾਸ ਕੀ ਹੋ ਰਿਹਾ ਹੈ। ਜਦੋਂ ਇਹ ਸਭ ਇੱਕ ਸਿਪਾਹੀ ਨੇ ਵੇਖਿਆ ਕਿ ਭਾਈ ਸਾਹਿਬ ਬਿਨਾਂ ਹਿੱਲੇ ਜੁੱਲੇ ਬੁੱਤ ਦੀ ਤਰ੍ਹਾਂ ਨਿਸ਼ਚਿੰਤ ਖੜ੍ਹੇ ਨੇ, ਤੇ ਉਹਨਾਂ ਨੇ ਭਾਈ ਸਾਹਿਬ ਨੂੰ ਮੋਢਿਆਂ ਤੋਂ ਫੜ ਕੇ ਬੜੀ ਜ਼ੋਰ ਨਾਲ ਹਿਲਾਇਆ, ਪਰ ਭਾਈ ਸਾਹਿਬ ਨੂੰ ਆਸੇ-ਪਾਸੇ ਦੀ ਕੋਈ ਖਬਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਕੋਈ ਉੱਤਰ ਨਾ ਦਿੱਤਾ। ਇਹ ਵੇਖ ਕੇ ਸਿਪਾਹੀ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਬੜੀ ਜ਼ੋਰ ਦੀ ਖਿੱਚ ਕੇ ਚਪੇਟ ਉਹਨਾਂ ਦੇ ਮੁਖਾਰਬਿੰਦ ਤੇ ਮਾਰ ਦਿੱਤੀ, ਜਿਹਦੇ ਕਰਕੇ ਭਾਈ ਸਾਹਿਬ ਦੇ ਨੇਤਰ ਖੁੱਲ੍ਹ ਗਏ ਤੇ ਸਿਪਾਹੀ ਨੇ ਬੜੇ ਉਖੜੇ ਢੰਗ ਨਾਲ ਕਿਹਾ ਕਿ ਤੈਨੂੰ ਪਤਾ ਨਹੀਂ ਕਿ ਇੱਥੇ ਟਿਕਟ ਵੱਟਦੇ ਆਂ? ਤੈਨੂੰ ਕਿੰਨੀ ਵਾਰ ਬੁਲਾਇਆ ਤੇ ਕਿਹਾ ਕਿ ਇੱਥੇ ਟਿਕਟ ਵੱਟਦੇ ਹਨ, ਇਸ ਜਗ੍ਹਾ ਖਲੋਣ ਦਾ ਹੁਕਮ ਨਹੀਂ।
ਹੁਣ ਚਪੇਟ ਮਾਰੀ ਤੇ ਸੁਚੇਤ ਹੋਇਆ ਈ ਏਂ, ਜੇ ਪਹਿਲਾਂ ਹੀ ਹੋ ਜਾਂਦਾ। ਇੰਨੇ ਨੂੰ ਭਾਈ ਸਾਹਿਬ ਸਿਪਾਹੀ ਦੇ ਪੈਰਾਂ ਨੂੰ ਹੱਥ ਲਾ ਕੇ ਮਾਫ਼ੀ ਮੰਗਣ ਲੱਗ ਪਏ, ਜਿਹਨੂੰ ਵੇਖ ਕੇ ਸਾਰੇ ਹੀ ਅਚਰਜ ਹੋ ਗਏ, ਕਿਉਂਕਿ ਭਾਈ ਸਾਹਿਬ ਨੇ ਸਿਪਾਹੀ ਨੂੰ ਕਿਹਾ ਕਿ ਮੇਰੇ ਤੋਂ ਭੁੱਲ ਹੋ ਗਈ ਹੈ। ਜਦੋਂ ਭਾਈ ਸਾਹਿਬ ਨੇ ਸਿਪਾਹੀ ਦੇ ਪੈਰਾਂ ਨੂੰ ਫੜ ਕੇ ਮਾਫ਼ੀ ਮੰਗੀ, ਉਸੇ ਹੀ ਵਕਤ ਸਿਪਾਹੀ ਪਿੱਛੇ ਨੂੰ ਜਾ ਡਿੱਗਾ ਤੇ ਆਪਣੇ ਆਪ ਹੀ ਬੜੀ ਬੁਰੀ ਤਰ੍ਹਾਂ ਚੀਕਾਂ ਮਾਰਨ ਲੱਗਾ ਤੇ ਆਖਣ ਲੱਗਾ, ਬੌੜਿਓ ਲੋਕੋ, ਮੈਨੂੰ ਇਸ ਸਿੱਖ ਤੋਂ ਬਚਾ ਲਵੋ। ਇਹ ਰੌਲਾ ਸੁਣ ਕੇ ਭਾਈ ਸਾਹਿਬ ਤੇ ਹੋਰ ਸਾਰੇ ਸਿੱਖ ਵੀ ਉੱਥੇ ਆ ਗਏ ਤੇ ਸਿਪਾਹੀ ਨੂੰ ਪੁੱਛਣ ਲੱਗੇ ਕਿ ਤੈਨੂੰ ਕੀ ਹੋਇਆ ਏ? ਅੱਗੋਂ ਸਿਪਾਹੀ ਨੇ ਤੜਫਦਿਆਂ ਹੋਇਆਂ ਕਿਹਾ ਕਿ ਮੈਨੂੰ ਇਸ ਸਿੱਖ ਨੇ ਮਾਰ ਛੱਡਿਆ ਏ। ਜਦੋਂ ਸਾਰੇ ਸਿੰਘਾਂ ਨੇ ਪੁੱਛਿਆ ਕਿ ਤੈਨੂੰ ਇਸਨੇ ਕੀ ਮਾਰਿਆ ਹੈ, ਤੇ ਸਿਪਾਹੀ ਕਹਿਣ ਲੱਗਾ ਕਿ ਮਾਰਿਆ ਨਹੀਂ, ਮੇਰਾ ਕੁਝ ਛੱਡਿਆ ਹੀ ਨਹੀਂ। ਮੇਰੇ ਪੈਰਾਂ ਤੇ ਡਿੱਗ ਕੇ ਇਸ ਸਿੱਖ ਨੇ ਮੇਰੀ ਸਾਰੀ ਕਲਾ ਸੂਤ ਲਈ। ਪਤਾ ਨਹੀਂ ਇਸਨੇ ਕੀ ਕੀਤਾ। ਮੈਂ ਤਾਂ ਬਚਦਾ ਹਾਂ ਜੇ ਮੈਨੂੰ ਇਸ ਪਾਸੋਂ ਬਖਸ਼ਾ ਲਵੋ। ਸਿੰਘਾਂ ਦੇ ਪੁੱਛਣ ਤੇ ਸਿਪਾਹੀ ਨੇ ਚਪੇੜ ਵਾਲੀ ਸਾਰੀ ਵਾਰਤਾ ਕਹਿ ਸੁਣਾਈ ਤੇ ਕਿਹਾ ਕਿ ਮੈਨੂੰ ਇਹਨਾਂ ਦੀ ਉਚੇਰੀ ਅਵਸਥਾ ਬਾਰੇ ਪਤਾ ਨਹੀਂ ਸੀ। ਇਹ ਸੁਣ ਕੇ ਸਭ ਹੈਰਾਨ ਰਹਿ ਗਏ। ਉੱਥੇ ਇੱਕ ਈਸਾਈ ਵੀ ਖੜ੍ਹਾ ਸੀ, ਜੋ ਇਹ ਸਭ ਵੇਖ ਕੇ ਕਹਿਣ ਲੱਗਾ ਕਿ ਸਾਡੇ ਹਜ਼ਰਤ ਈਸਾ ਮਸੀਹ ਨੇ ਸਾਨੂੰ ਇਉਂ ਉਪਦੇਸ਼ ਦਿੱਤਾ ਹੈ ਕਿ ਹੇ ਈਸਾਈ, ਜੇ ਤੇਰੀ ਗੱਲ੍ਹ ਤੇ ਕੋਈ ਇੱਕ ਚਪੇੜ ਮਾਰੇ ਤੇ ਤੂੰ ਦੂਜੀ ਗੱਲ੍ਹ ਵੀ ਅੱਗੇ ਕਰ ਦੇ ਕਿ ਹੋਰ ਮਾਰ ਲੈ। ਪਰ ਇਹ ਸਿੱਖ ਤੇ ਚਪੇੜ ਮਾਰਨ ਵਾਲੇ ਦੇ ਉਲਟਾ ਪੈਰੀਂ ਹੀ ਪੈ ਗਿਆ। ਭਲਾ ਇਸ ਤੋਂ ਵੱਧ ਹੋਰ ਕਮਾਲ ਕੀ ਹੋ ਸਕਦਾ ਏ? ਇਸ ਤੇ ਭਾਈ ਸਾਹਿਬ ਨੇ ਈਸਾਈ ਨੂੰ ਮੁਖਾਤਿਬ ਹੋ ਕੇ ਕਿਹਾ ਕਿ ਸਾਡੇ ਗੁਰੂ ਜੀ ਦਾ ਹੁਕਮ ਹੈ ਕਿ ਫਰੀਦਾ, ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾਂ ਦੇ ਚੁੰਮ। waheguru ਜੀ, ਇਹ ਸਾਰੀ ਘਟਨਾ ਵਿੱਚ ਵਿਚਾਰ ਕਰਨ ਯੋਗ ਬਹੁਤ ਕੁਝ ਹੈ। ਕਿਰਪਾ ਕਰਕੇ ਆਪਣੇ ਵਿਚਾਰ ਦੱਸਣ ਦੀ ਕਿਰਪਾਲਤਾ ਕਰਨੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਸ਼ਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।